ਦੀ ਵੀ ਵੀ ਦੀ ਮੈਨੂੰ ਬਾਜੋ ਜੀ ਦੀ ਇੱਥੇ ਹਾਜ਼ਰੀ ਤੇ ਇਤਰਾਜ਼ ਆ ਮੈਨੂੰ ਇਹਨਾਂ ਦੇ ਬੋਲਣ ਤੇ ਇਤਰਾਜ਼ ਆ ਕੱਲ ਜਿਹੜੀ ਇਹਨਾਂ ਨੇ ਪਦਮਸ਼੍ਰੀ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦੇ ਖਿਲਾਫ ਨਿੰਦਨਯੋਗ ਭਾਸ਼ਾ ਵਰਤੀ ਆ ਉਹਨਾਂ ਨੂੰ ਵਪਾਰੀ ਆਖਿਆ ਉਹਦੇ ਸਬੰਧ ਦੇ ਵਿੱਚ ਜਾਂ ਤੇ ਸਦਨ ਤੋਂ ਮਾਫੀ ਮੰਗਣ ਤੇ ਜਾਂ ਫਿਰ ਇਹ ਉਹਨੂੰ ਸਾਬਤ ਕਰਨ ਕਿ ਇਹਨਾਂ ਨੇ ਉਹ ਸ਼ਬਦ ਕਿਵੇਂ ਬੋਲੇ ਸੀ ਔਸੇ انسان ਵਾਸਤੇ ਸ਼ਬਦ ਬੋਲੇ ਸੀ ਜਿਹਨੂੰ ਪਰਿਆਵਰਣ ਦਾ ਮਸੀਹਾ ਕਿਹਾ ਜਾਂਦਾ ਔਰ ਕੱਲ ਐਨਜੀਟੀ ਦੇ ਜਿਹੜੇ ਸਾਡੇ ਅ ਅਹਿਮਦ ਅਫਰਾਦ ਨੇ ਜੱਜ ਉਹਨਾਂ ਨੇ 2025 ਦੀ ਵਾਟਰ ਜਿਹੜਾ ਵਰਲਡ ਵਾਟਰ ਦੇ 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 ਉੱਤੇ ਇਹ ਕਿਹਾ ਕਿ ਪੂਰੇ ਦੇਸ਼ ਦੇ ਵਿੱਚ ਸਿਚੇਵਲ ਮਾਡਲ ਲਾਗੂ ਹੋਣਾ ਚਾਹੀਦਾ ਉਹਦੇ ਤੋਂ ਇਹਨਾਂ ਨੇ ਨਿੰਦਨਯੋਗ ਟਿੱਪਣੀ ਕੀਤੀ ਆ ਇਸ ਕਰਕੇ ਇਹਨਾਂ ਨੂੰ ਕੋਈ ਹੱਕ ਨਹੀਂ ਬਣਦਾ ਇਹੋ ਜੇ ਮਾਨਸਿਕਤਾ ਵਾਲੇ ਲੋਕਾਂ ਨੂੰ ਐਲੋਪੀ ਬਣਾ ਕੇ ਰੱਖਿਆ ਮੈਂ ਹਾਈ ਕਮਾਂਡ ਇਹਨਾਂ ਨੂੰ ਕਹਿਣੀ ਕਿ ਕੱਢੋ ਬਾਹਰ ਕੋਈ ਫਰੈਸ਼ ਦਿਮਾਗ ਦਾ ਬੰਦਾ ਐਲੋਪੀ ਬਣਾਓ ਜਿਹੜਾ ਕੋਈ ਚੰਗੀ ਮਾਨਸਿਕਤਾ ਵਾਲਾ ਹੋਵੇ ਤੇ ਜਿਹੜਾ ਚੰਗੇ ਇੱਥੇ ਆਪਣੀ ਹੈਲਥੀ ਡਿਸਕਸ਼ਨ ਦੇ ਵਿੱਚ ਹਿੱਸਾ ਲੈ ਸਕੇ ਔਰ ਮੈਂ ਇਹ ਚਾਹੁੰਦੀ ਆ ਕਿ ਇਹ ਇੱਕ ਨਿੰਦਾ ਮਤਾ ਵੀ ਪਾਸ ਕੀਤਾ ਜਾਵੇ ਜਿਹੜੀ ਇਹਨਾਂ ਨੇ ਪਾਸ਼ਾ ਵਰਤੀ ਆ ਇਹ ਬਹੁਤ ਨਿੰਦਨਯੋਗ ਹੈ ਜੀ ਬੈਠੋ ਆਪਾਂ ਹਾਜ਼ਰੀ ਤੇ ਤਾਂ ਨਹੀਂ ਲਾ ਸਕਦੇ ਕਿਸੇ ਦੀ ਗੱਲ ਤੇ ਇਤਰਾਜ਼ ਹੋ ਸਕਦਾ ਜੀ ਬਾਜਵਾ ਜੀ ਇਹ ਸੋਚ ਸਮਝ ਕੇ ਪ੍ਰੋਗਰਾਮ ਕਰਾਇਆ ਜਾਵੇ ਕਿ ਭਾਈ ਜੀ ਨਹੀਂ ਮੈਂ ਬਤੇ ਤੁਸੀਂ ਚਾਹਦੇ ਹੋ ਕਿ ਮਾਹੌਲ ਇਸ ਅਸੈਂਬਲੀ ਦਾ ਵਿਗੜੇ ਨਹੀਂ ਨਹੀਂ ਬਿਲਕੁਲ ਆਈ ਸਟੈਂਡ ਬਾਏ ਵਾਟ ਆਈ ਸੈਡ ਆਈ ਸਟੈਂਡ ਬਾਏ ਵਾਟ ਆਈ ਸੈਡ ਸ਼ੀ ਇਸ ਸ਼ੀ ਕੈਨੋਟ ਇੰਟੀਗੇਟ ਇੰਟੀਬਿਡੇਟ ਮੀ ਤੁਸੀਂ ਇਹਨਾਂ ਨਾਲ ਗੱਲ ਕਰਨ ਮੈਂ ਜਿਹੜੀ ਗੱਲ ਹੈ ਲੋ ਜਵਾਬ ਦੇ ਸਕਦੇ ਉਹਨਾਂ ਨੂੰ ਇਹਨਾਂ ਜਵਾਬ ਦੇਣ ਦੀ ਲੋੜ ਹੀ ਕੋਈ ਨਹੀਂ ਜੀ ਹਾਂਜੀ ਮੈਂ ਜਿਹੜੀ ਇੱਕੋ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਸਰ ਬਹੁਤ ਸਾਰਾ ਦੇਸ਼ੇ ਚੰਦ ਹੈ ਵਿਸ਼ੇਸ਼ ਤੌਰ ਹਰ ਹਿੰਦੁਸਤਾਨੀ ਯੰਗਸਟਰ ਜਿਹੜਾ ਤੇ ਪੰਜਾਬੀ ਚਾਹੁੰਦੇ ਨੇ ਕਿ ਸ਼ਹੀਦ ਆਜ਼ਮ ਭਗਤ ਸਿੰਘ ਜੀ ਜਿਹੜੇ ਉਹਨਾਂ ਦੀ ਅਨਪੈਰਲਡ ਕੁਰਬਾਨੀ ਜਿਹੜੀ ਹੈ ਸ਼ਹਾਦਤ ਜਿਹੜੀ ਹੈ ਦੇਸ਼ ਦੀ ਆਜ਼ਾਦੀ ਦੇ ਵਿੱਚ ਉਹਨੂੰ ਭਾਰਤ ਰਤਨ ਨਹੀਂ ਮਿਲ ਸਕਿਆ ਇੱਕ ਸਾਡਾ ਭਾਈ ਹੈ ਸਰ ਭਗਵੰਤ ਸਿੰਘ ਕਗੇ ਪਿੰਡ ਦਾ ਤੁਹਾਡੇ ਕੋ ਵੀ ਆਇਆ ਮੈਂ ਵੇਖੀਆਂ ਫੋਟੋਸ ਤੁਹਾਡੇ ਨਾਲ ਵੀ ਨੇ ਤੁਹਾਡੀ ਲੀਡਰਸ਼ਿਪ ਸਾਰੀ ਨਾਲ ਵੀ ਨੇ ਓ ਚੁੱਪ ਹੋ ਕੇ ਬਹਿ ਜਾ ਬੀਬਾ ਨਹੀਂ ਨਹੀਂ ਤੇਰੇ ਕਹਿ ਤੇ ਮੈਂ ਬਾफी ਮੰਗਣ ਲੱਗਾ ਮੈਂ ਸਟੈਂਡ ਕਰਨਾ ਵਾਟ ਐਵਰ ਆਈ ਸੈਡ ਆ ਸਟੈਂਡ ਬਾਈ ਦੈਟ ਹੀ ਇਜ਼ ਅ ਕੰਟਰੈਕਟਰ ਇਨ ਨੋ ਵੇਜ਼ ਹੀ ਇਜ਼ ਅ ਟੈਕਨੀਕਲ ਪਰਸਨ ਹਾਂ ਹਾਂ ਮੈਂ ਉਸੇ ਤੇ ਕਰਨਾ ਜਿਹੜੀ ਤੇ ਆਨਾ ਸਪੀਕਰ ਸਾਹਿਬ ਜੀ ਬਾਈ ਯੂ ਰਨਿੰਗ অর ਰਸ਼ੀਦ ਰਨਿੰਗ ਦਸਾ ਬੈਠੋ ਬੈਠ ਬੈਸੇ ਮੈਨੂੰ ਇਹ ਦੱਸੋ ਬੈਠੋ ਬੈਠੋ ਇੱਕ ਮਿੰਟ ਹਾਂ ਜਿਹੜੀ ਸਾਰਿਆਂ ਨੂੰ ਵੱਡੀ ਗੱਲ ਏ ਅਸੀਂ ਇਹ ਚਾਹ ਲਿਆ ਮੈਂ ਇੱਕ ਰੈਜ਼ੋਲੂਸ਼ਨ ਮੈਂ ਰੈਜ਼ੋਲੂਸ਼ਨ ਮੂਵ ਕਰਨਾ ਚਾਹਾਂ ਉਹ ਮੰਤਰੀ ਜੀ ਇਤਿਹਾਜ਼ਮ ਭਗਤ ਸਿੰਘ ਜੀ ਦਾ ਨਾਮ ਹੈ ਹਰਜੋਤ ਜੀ ਕੋਈ ਕਹਿਣਾ ਚਾਹੁੰਦੇ ਆ ਇੱਕ ਵਾਰ ਬਾਜਾ ਜੀ ਹਰਜੋਤ ਇਤਿਹਾਜ਼ਮ ਭਗਤ ਸਿੰਘ ਜੀ ਨੂੰ ਇਗਨੋਰ ਕਰਦੇ ਤੁਸੀਂ ਉਹ ਸਕਦੇ ਮਾਨਯੋਗ ਸਪੀਕਰ ਸਾਹਿਬ ਲੋਰ ਕਰਕੇ ਜਿਹੜਾ ਤੁਸੀਂ ਵੀ ਕਹਿੰਦੇ ਹੋ ਤੁਹਾਡੇ ਦਿਲ ਦੇ ਨੇੜੇ ਹੈ ਮਾਨਯੋਗ ਸਪੀਕਰ ਸਾਹਿਬ ਸਵਾਲਾਂ ਦੇ ਜਵਾਬ ਦਿੱਤੀਆਂ ਪਹਿਲਾਂ ਵੀ ਸਾਨੂੰ ਵੀ ਮਿਲਦੇ ਸਰ ਦੋਸਤਾਂ ਤਾਂ ਤੁਹਾਡੀਆਂ ਵੀ ਚਿੱਠੀਆਂ ਫਿਰ ਮੰਤਰੀ ਸਾਹਿਬ ਮਾਨਯੋਗ ਸਪੀਕਰ ਸਾਹਿਬ ਤੁਸੀਂ ਤਾਂ ਦਿਸ ਇਜ਼ ਮੋਰ ਇੰਪੋਰਟੈਂਟ ਤੁਹਾਡੀ ਗੱਲ ਆ ਗਈ ਤੁਹਾਡੀ ਗੱਲ ਆ ਗਈ ਮੰਤਰੀ ਜੀ ਤੁਸੀਂ ਮਾਨਯੋਗ ਸਪੀਕਰ ਸਾਹਿਬ ਮੈਂ ਇੱਕ ਸੈਕਿੰਡ ਐਮ ਐਲ ਏ ਸਾਹਿਬ ਐਮ ਐਲ ਏ ਸਾਹਿਬ ਇੱਕ ਮਿੰਟ ਜੀ ਜੀ ਐਮ ਐਲ ਏ ਸਾਹਿਬ ਜੀ ਬੋਲੋ ਮਾਨਯੋਗ ਸਪੀਕਰ ਸਾਹਿਬ ਪੂਰੇ ਸੈਸ਼ਨ ਦੇ ਵਿੱਚ ਡਿਸਪਲਾਈਨ ਨਾਲ ਜਿਹੜੇ ਕੁਐਸਚਨਸ ਹਨ ਉਹਨਾਂ ਦੇ ਜਵਾਬ ਦਿੱਤੇ ਗਏ ਸਰ ਜੋ ਮਾਨਯੋਗ ਮੈਂਬਰ ਸਾਹਿਬ ਵੱਲੋਂ ਇਹ ਮੁੱਦਾ ਚੱਕਿਆ ਗਿਆ ਐਸਾ ਪੰਜਾਬੀ ਸਰ ਮੈਂ ਵੀ ਹਰਟ ਹੈ ਮੇਰੀ ਰਿਲੀਜੀਅਸ ਸੈਂਟੀਮੈਂਟ ਹਰਟ ਹੈ ਸਰ ਮੈਂ ਸਰ ਸੰਤ ਸੀਚੇਵਾਲ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਜੀਵਨ ਬਾਰੇ ਸਰ ਸਰ 16 ਸਾਲ ਉਸ ਸ਼ਖਸ ਨੇ 160 ਕਿਲੋਮੀਟਰ ਲੰਬੀ ਕਾੜੀ ਬੈ ਨੂੰ ਸਾਫ ਕਰਨ ਤੇ ਲਾਇਆ ਹੈ ਸਰ ਦੇਸ਼ ਦੇ ਸਭ ਤੋਂ ਨਾਮੀ ਦੇਸ਼ ਦੇ ਸਭ ਤੋਂ ਨਾਮੀ ਰਾਸ਼ਟਰਪਤੀ ਡਾਕਟਰ ਐਪੀਜੀ ਅਬਦੁਲ ਕਲਾਮ ਦੋ ਵਾਰੀ ਉਹਨਾਂ ਨੂੰ ਵਿਜ਼ਿਟ ਕਰਨ ਆਏ ਸੁਣ ਲੋ ਬਾਜਵਾ ਸਾਹਿਬ ਸੁਣ ਲੋ ਬਾਜਵਾ ਸਾਹਿਬ ਕਿਹੜੇ ਰੋਡ ਕੀਤਾ ਜਾਵੇ ਚੇਰ ਰੋਡ ਸਰ ਦੇਸ਼ ਦੇ ਸਭ ਤੋਂ ਨਾਮੀ ਰਾਸ਼ਟਰਪਤੀ ਜਨਤ ਬਿਨਾ ਕਿਹਾ ਗਿਆ ਰਾਸ਼ਟਰਪਤੀ ਐਪੀਜੀ ਅਬਦੁਲ ਕਲਾਮ ਦੋ ਵਾਰੀ ਉਹਨਾਂ ਨੂੰ ਵਿਜ਼ਿਟ ਕਰਨ ਆਏ ਮਾਨਯੋਗ ਮਿਸਾਈਲ ਮੈਨ ਆਫ ਇੰਡੀਆ ਕੀ ਅਗਦੇ ਅਬਦੁਲ ਖலாம் ਜੀ ਕੇ ਸੀਚੇਵਾਲ ਮਾਡਲ ਇਜ਼ 1 ਆਫ ਦਾ 9 ਗ੍ਰੇਟ ਟੈਕਨੀਕਲ ਅਚੀਵਮੈਂਟ ਆਫ ਦਾ ਕੰਟਰੀ ਸਟਾਈਮਜ਼ ਮੈਗਜ਼ੀਨ ਟਾਈਮਜ਼ ਮੈਗਜ਼ੀਨ 2008 ਦੇ ਵਿੱਚ ਟੌਪ 13 এনਵਾਇਰਨਮੈਂਟਲ ਸਟੇਜ ਵਿੱਚ ਸੰਤ ਸੀਚੇਵਾਲ ਦਾ ਨਾਮ ਲੈਂਦੀ ਹੈ ਸਰ ਸਰ ਸੰਤ ਸੀਚੇਵਾਲ ਸਰ ਸੰਤ ਸੀਚੇਵਾਲ ਨੂੰ ਇਸ ਦੇਸ਼ ਦਾ ਸਭ ਤੋਂ ਵੱਡਾ ਐਵਾਰਡ ਦਿੱਤਾ ਗਿਆ ਪਦਮਸ਼ਰੀ ਸਰ ਸੰਤੀਚੇਵਾਲ ਕਿਸੇ ਪਾਰਟੀ ਦੇ ਨਹੀਂ ਹੈ ਉਹ ਇਸ ਹਾਊਸ ਨੂੰ ਰਿਪਰੈਜ਼ੈਂਟ ਕਰਦੇ ਹੈ ਸਰ ਰਾਜ ਸਭਾ ਐਮਪੀ ਇਸ ਹਾਊਸ ਨੂੰ ਰਿਪਰੈਜ਼ੈਂਟ ਕਰਦੇ ਹੈ ਉਹ ਆਮ ਆਦੀ ਪਾਰਟੀ ਦੇ ਨੁਮਾਇੰਦੇ ਨਹੀਂ ਹੈ ਇਸ ਹਾਊਸ ਦੇ ਨੁਮਾਇੰਦੇ ਹੈ ਤੇ ਮੈਂ ਜਾਣਨਾ ਚਾਹਾਂਗਾ ਇਹ ਲਾਡੀ ਜੀ ਬੈਠੇ ਇੱਥੇ ਐਮਐਲਏ ਸ਼ਾਹਕੋਟ ਕੀ ਇਹ ਵੀ ਉਹਨਾਂ ਦੀ ਗੱਲ ਨਾਲ ਸਹਿਮਤ ਹੈ ਇਹ ਇਕੱਲੇ ਪ੍ਰਤਾਪ ਬਾਜਵਾ ਜੀ ਦਾ ਬਿਆਨ ਹੈ ਜਾਂ ਸਾਰੀ ਕਾਂਗਰਸ ਦਾ ਬਿਆਨ ਹੈ ਇਹ ਦੱਸਣ ਜਾਣ ਇਹ ਦੱਸਣ ਜਾਣ ਕੀ ਐਮਐਨਐ ਸ਼ਾਹਕੋਟ ਦੱਸਣਗੇ ਉਹ ਸ਼ਖਸ ਨੇ ਸਰ ਉਹਨਾਂ ਪਿੰਡਾਂ ਦੇ ਵਿੱਚ ਜੋ ਕੰਮ ਕੀਤਾ ਹੈ ਸਰ ਵਾਤਾਵਰਣ ਦੇ ਲਈ ਸਿਚੇਵਲ ਮਾਡਲ ਸਰ ਥਾਪੜ ਮਾਡਲ ਹੈ ਕੀ ਸਿਚੇਵਲ ਮਾਡਲ ਦਾ ਰਿਫਾਈਨਡ ਵਰਜਨ ਹੈ ਇਹਨਾਂ ਨੇ ਉਹ ਸ਼ੁਰੂ ਕਰਾਇਆ ਸਰ ਇਹ ਨਿੰਦਾ ਪ੍ਰਸਤਾਵ ਵੀ ਹੋਣਾ ਚਾਹੀਦਾ ਸਰ ਇਹ ਨਿੰਦਾ ਪ੍ਰਸਤਾਵ ਵੀ ਹੋਣਾ ਚਾਹੀਦਾ ਸਰ ਅੱਜ ਸਰ ਕੋਈ ਬਾਬੇ ਨਾਨਕ ਦੇ ਦਸਾਏ ਹੋਏ ਰਸਤੇ ਤੇ ਇੱਕੋ ਸੰਤ ਚੱਲਦਾ ਪਿਆ ਅਸੀਂ ਉਦੀ ਵੀ ਹਾਊਸ ਤੇ ਬੈਸਤੀ ਕਰਤੀ ਸਰ ਜਿਹਨੂੰ ਦੇਸ਼ ਪਦਮਸ਼ੀਰੀ ਦਿੰਦਾ ਹੈ ਜਿਹਨੂੰ ਦੇਸ਼ ਦਾ ਪ੍ਰਧਾਨ ਰਾਸ਼ਟਰਪਤੀ ਕਹਿੰਦਾ ਹੈ ਕਿ ਹਰ ਸਰ ਅਬਦੁਲ ਕਲਾਮ ਜੀ ਨੇ ਕਿਹਾ ਹੈ ਕਿ ਹਰ ਸੁੱਧੇ ਕੋਲ ਸੰਤ ਸੱਚੇ ਵਾਲਰ ਦਾ ਸੰਤ ਹੋਵੇ ਅਸੀਂ ਉਹਦੀ ਵੀ ਬੇਇੱਜ਼ਤੀ ਕਰਤੀ ਸਰ ਸਰ ਇਹ ਹਾਊਸ ਨਿੰਦਾ ਪ੍ਰਸਤਾਵ ਦੇਵੇ ਸਰ ਇੰਨੇ ਮਹਾਨ ਸੰਤ ਦੀ ਨਿੰਦਿਆ ਕੀ ਇਹ ਸਾਰੀ ਕਾਂਗਰਸ ਦਾ ਬਿਆਨ ਹੈ ਇਹ ਇਕੱਲੇ ਪ੍ਰਤਾਪ ਬਾਜਵਾ ਦਾ ਬਿਆਨ ਹੈ दे शुड बी एक्सपेलड परगट सिंह जी बैठो यार बैठो सा टाइम्स मैगजीन टाइम्स मैगजीन कहती है 30 वर्ल्ड 30 एनवायरनमेंट लिस्ट मिसाइल मैन ऑफ इंडिया ਨੂੰ ਪੁੱਜਦਾ ਐਨਜੀਟੀ ਦਾ ਚੇਅਰਮੈਨ ਉਹਨੂੰ ਮੰਨਦਾ ਪਰ ਸਾਡੀ ਬਦਕਿਸਮਤੀ ਹੈ ਸਾਰੇ ਸਾਥੀ ਮੰਗੋ ਸਰ ਸਾभी ਮੰਗੋ ਕਰ ਮੈਂ ਸਾਰੇ ਬਾੜੀਓ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਹੈ ਕਿ ਉਹ ਆਪਣੀ ਆਪਣੀ ਜਗ੍ਹਾ ਤੇ ਬੈਠਣ ਦੇਖੋ ਜਿੱਥੇ ਤੱਕ ਸ਼ਹੀਦ ਭਗਤ ਸਿੰਘ ਦੇ ਸਨਮਾਨ ਦਾ ਮਾਮਲਾ ਗੱਲ ਹੈ ਉਹ ਸਾਰੇ ਸਨਮਾਨਾਂ ਤੋਂ ਉੱਪਰ ਹੈ ਉਹਨਾਂ ਦਾ ਸਨਮਾਨ ਹੋ ਹਮੇਸ਼ਾ ਰਹੇਗਾ